ਤੁਹਾਡੀ ਉਮਰ ਬਹੁਤ ਲੰਬੀ ਆ ਜੀ, ਇੱਕ ਸਕਿੰਟ ਲਈ ਗੱਲ ਸੁਣੋ ਜੀ। ਮੈਂ ਹੁਣੀ ਚੈਨਲ ਤੇ Interview ਦੇ ਰਿਹਾ ਸੀਗਾ ਤੇ ਤੁਹਾਡੀ ਨਾਲ ਦੀ ਨਾਲ ਹੀ ਨਾਮ ਲਿਆ ਤੇ ਕਾਲ ਆ ਗਈ। ਉਹ ਮੁੰਡਾ ਕਹਿੰਦਾ ਜੀ ਹੁਣ ਇਹੀ ਚੱਕ ਕੇ ਕੈਮਰੇ ਦੇ ਅੱਗੇ ਬੋਲੋ ਵੀ ਕਿਹਦੀ ਕਾਲ ਆ ਗਈ।
ਹਾਂ।
ਠੀਕ ਹੈ।
ਬੱਬੂ ਮਾਨ ਸਾਹਿਬ ਨੂੰ ਲਿਵਿੰਗ ਲੈਜੈਂਡ ਕਿਹਾ ਜਾਂਦਾ ਆ।
Thank you, thank you ਸਾਰਿਆਂ ਦੀ।
ਉਹਨਾਂ ਦੀ ਫਿਲਮ ਦਾ ਪੌਣਾ ਪੰਜਾਬ ਉਡੀਕ ਰਿਹਾ ਸੀਗਾ, ਉਹ ਉਡੀਕਾਂ ਖਤਮ ਹੋਣਗੀਆਂ ਵੀਹ ਸਤੰਬਰ ਨੂੰ।
ਨਹੀਂ ਨਹੀਂ, ਅਸਲ 'ਚ ਕੀ ਹੈ, ਸਾਰੀ ਰਲੀ ਮਿਲੀ ਇੱਕ ਟੀਮ ਦੀ ਚੀਜ਼ ਹੁੰਦੀ ਹੈ ਤੇ ਸਾਰਿਆਂ ਦਾ ਐਫਰਟ ਹੁੰਦਾ ਹੈ ਔਰ ਉਹ- ਉਹੀ ਹੈਗਾ ਇਹਦੇ 'ਚ ਫਿਲਮ 'ਚ।
ਹਾਂ ਜੀ।
ਇਹ 'ਚ ਤੁਹਾਨੂੰ ਕੋਈ ਵੀ ਬੰਦਾ, ਇਹ ਤਾਂ ਚਲੋ ਤੁਸੀਂ ਕਹਿਤਾ, ਕੋਈ ਸਟਾਰ ਨਹੀਂ, ਕੋਈ ਵਿਲਨ ਨਹੀਂ, ਸਭ ਇਹ 'ਚ ਕਰੈਕਟਰ ਨੇ, ਰਾਈਟਰ, ਸਭ ਨੇ ਆਪਦੀ ਆਪਦੀ ਡਿਊਟੀ ਕੀਤੀ ਹੈ ਬਸ।
ਪਰ ਕੈਪਟਨ ਆਫ the ship ਇਹ ਬੈਠੇ ਨੇ, ਤਾਂ ਤੁਸੀਂ ਹੋਗੇ ਜੀ। ਆ ਬੇਸਿਕਲੀ ਤਾਂ ਮੈਨੂੰ Sucha Soorma ਦੇ ਨਾਲ ਜੋੜਨ ਵਾਲੇ Amitoj Mann ਭਾਜੀ ਨੇ ਗਏ, ਠੀਕ ਹੈ ਜੀ।
ਕੀ ਬਾਤ ਹੈ,
ਉਹਨਾਂ ਦੇ ਥਰੂ ਹੀ ਮੈਂ ਇਹ ਚੀਜ਼ ਨਾਲ ਜੁੜਿਆ।
ਹਾਂ
ਉਹਨਾਂ ਨੇ ਕਿਹਾ Gurpreet ਕਿ ਆਪਾਂ ਇਹ ਫਿਲਮ ਕਰਨੀ ਆ ਤੇ ਤੂੰ ਇਸ ਫਿਲਮ ਦੇ ਸ਼ੇਰਾ ਡਾਇਲੋਗ ਲਿਖਣੇ ਆ।
ਹਾਂ, ਕੀ ਬਾਤ ਹੈ।
ਮੈਂ ਕਿਹਾ ਭਾਜੀ ਇਸ ਤੋਂ ਵੱਡੀ ਹੋਰ ਖੁਸ਼ੀ ਵਾਲੀ ਕੀ ਗੱਲ ਹੋਵੇਗੀ ਕਿ ਕਿਉਂਕਿ ਉਹਨਾਂ ਨਾਲ ਮੈਂ ਪਹਿਲਾਂ ਵੀ ਕੰਮ ਕਰ ਚੁੱਕਿਆ, ਮੈਂ ਆਲਵੇਜ਼ ਉਹਨਾਂ ਦਾ ਰਿਗਾਰਡ ਬਹੁਤ ਕਰਦਾ ਹਾਂ ਕਿ ਜੇ ਸਿਨੇਮਾ ਦੀਆਂ ਜਾਂ ਸਕ੍ਰਿਪਟ ਰਾਈਟਿੰਗ ਦੀਆਂ ਜੇ ਤੁਸੀਂ ਕੁਛ ਥੋੜ੍ਹੀਆਂ ਬਹੁਤ ਬਰੀਕੀਆਂ ਸਿੱਖੀਆਂ ਨੇ ਤਾਂ ਉਹਦਾ ਕ੍ਰੈਡਿਟ ਮੈਂ ਅਮਿਤੋਜ ਭਾਜੀ ਨੂੰ ਦਿੰਦਾ ਗਾ, ਕਿਉਂਕਿ ਉਹਨਾਂ ਦਾ ਐਕਸਪੀਰੀਅੰਸ ਸੀਗਾ, ਬੰਬੇ ਉਹਨਾਂ ਨੇ ਕੰਮ ਕੀਤਾ ਵੱਡੇ ਲੋਕਾਂ ਨਾਲ ਅਤੇ ਉਹਨਾਂ ਤੋਂ ਚੀਜ਼ਾਂ ਸਿੱਖ ਸਿੱਖ ਕੇ ਤੁਸੀਂ ਇੰਪਰੂਵ ਕਰਦੇ ਜਾਂਦੇ ਹੋ ਕਿ ਸਿੱਖਦੇ ਜਾਂਦੇ ਹੋ।
ਹੂੰ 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 ਜੀ। ਹੂੰ ਹੂੰ
ਹਾਂ, ਮੈਨੂੰ ਯਾਦ ਆ ਕਿ ਮੈਂ ਕਿਸੇ ਫਿਲਮ ਦਾ ਸ਼ੂਟ ਕਰ ਰਿਹਾ ਸੀ, ਦਸੰਬਰ ਦੀ ਗੱਲ ਆ, ਨਵੰਬਰ ਦੀ।
ਹੂੰ
ਮੈਨੂੰ ਭਾਜੀ ਦੀ ਕਾਲ ਆਈ, ਕਹਿੰਦੇ Gurpreet ਆਪਾਂ ਇਹਦੇ ਡਾਇਲੋਗਸ ਲਿਖਣੇ ਹੈਗੇ ਸ਼ੇਰਾ, ਅਤੇ ਹੁਣ ਇੰਨਾ ਟਾਈਮ ਨਹੀਂ ਕਿ ਵੀ ਮੈਂ ਤੈਨੂੰ ਪ੍ਰੋਪਰ ਸਕ੍ਰਿਪਟ ਲਿਖ ਕੇ ਭੇਜਾਂ, ਵੀ ਮੈਂ ਤੁਹਾਨੂੰ ਫੋਨ 'ਤੇ ਰਿਕਾਰਡ ਕਰਕੇ ਭੇਜਣਾ ਸੀਨ ਅਤੇ ਲਿਖਣਾ ਸ਼ੁਰੂ ਕਰ ਦੇ।
ਹੂੰ
ਮੈਂ ਕਿਹਾ ਭਾਜੀ ਮੈਂ ਸ਼ੂਟ ਕਰ ਰਿਹਾ ਕਿਸੇ ਫਿਲਮ ਦਾ ਜੀ।
ਹਾਂ
ਕਹਿੰਦੇ ਵੀ ਕਿੱਦਾਂ ਦੀ ਕਿੱਦਾਂ ਕਰ, ਟਾਈਮ ਕੱਢ। ਔਰ ਸਾਡਾ ਜਿਹੜਾ ਉਹ ਸ਼ੂਟ ਹੁੰਦਾ ਸੀਗਾ ਉਹ ਰਾਤ ਨੂੰ ਹੁੰਦਾ ਸੀ, ਜਿੱਦਾਂ ਸ਼ਾਮ ਨੂੰ ਪੰਜ ਵਜੇ ਤੋਂ ਲੈ ਕੇ ਸਵੇਰ ਦੇ ਸੱਤ ਵਜੇ ਤੱਕ, ਅੱਠ ਵਜੇ ਤੱਕ ਦੀ ਸ਼ਿਫਟ ਹੁੰਦੀ ਸੀ।
ਹੂੰ
ਮੈਨੂੰ ਅੱਜ ਵੀ ਯਾਦ ਹੈ, ਮੈਂ ਕਿਹਾ ਭਾਜੀ ਠੀਕ ਆ। Sucha Soorma ਦਾ ਪਹਿਲਾ ਜਿਹੜਾ ਸੀਨ ਮੈਂ ਲਿਖਿਆ, ਮੇਰੇ ਕੋਲ ਇੱਕ ਸੈੱਟ 'ਤੇ ਡਾਇਰੀ ਹੁੰਦੀ ਸੀ, ਕਿਉਂਕਿ ਹੁਣ ਉੱਥੇ ਲੈਪਟਾਪ ਵਗੈਰਾ ਤਾਂ ਹੈ ਨਹੀਂ ਸੀਗਾ।
ਹਾਂ
ਅਸੀਂ ਸ਼ੂਟ ਕੀਤਾ ਸਵੇਰੇ ਤਿੰਨ ਵਜੇ ਹੋਇਆ ਅਤੇ ਮੈਂ ਸਾਢੇ ਤਿੰਨ ਵਜੇ ਵੈਨਿਟੀ 'ਚ ਬੈਠ ਕੇ ਅੱਛਾ ਲੈ ਕਿੰਨੀ ਕਿਸਮਤ ਤੇਜ਼ ਕਰਕੇ ਅਮਿਤੋਜ ਭਾਜੀ ਦਾ ਨਾਮ ਲਿਆ, ਅਮਿ
ਹੂੰ ਹੂੰ ਮੈਂ ਚਾਹੁੰਦਾ ਕਿ ਆਪਾਂ ਇਦਾਂ ਹੀ ਕਾਲ ਚੱਕੀ ਜਾਵੇ, ਹਨਾ।
ਅਮਿਤੋਜ ਭਾਜੀ ਦੀ ਕਾਲ ਆ ਗਈ ਅਤੇ ਪਰ ਭਾਜੀ ਹੋਰਾਂ ਨਾਲ ਲੰਬੀ ਗੱਲਬਾਤ ਹੋਣੀ ਹੈਗੀ ਅਤੇ ਮੈਂ ਉਹ ਭਾਜੀ ਨਾਲ ਬਾਅਦ 'ਚ ਹੀ ਗੱਲ ਕਰਾਂਗਾ।
ਹਾਂ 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 ਹਾਂ,
ਦੇਖੀ ਇਹਨੂੰ ਕਹਿੰਦੇ ਨੇ ਨੀਤੂ ਮੁਰਾਦਾਂ, ਨਾਮ ਲਿਆ ਅਤੇ ਅਮਿਤੋਜ ਭਾਜੀ ਦੀ ਕਾਲ ਆ ਗਈ।
ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ ਹੈ।
ਸੋ ਇੱਕ ਸਕਿੰਟ ਲਈ ਮੈਂ ਬਕਾਇਦਾ ਭਾਜੀ ਭਾਜੀ ਤੁਹਾਡੀ ਉਮਰ ਬਹੁਤ ਲੰਬੀ ਆ ਜੀ, ਇੱਕ ਸਕਿੰਟ ਲਈ ਗੱਲ ਸੁਣੋ ਜੀ। ਮੈਂ ਹੁਣੀ ਚੈਨਲ ਤੇ Interview ਦੇ ਰਿਹਾ ਸੀਗਾ ਤੇ ਤੁਹਾਡੀ ਨਾਲ ਦੀ ਨਾਲ ਹੀ ਨਾਮ ਲਿਆ ਤੇ ਕਾਲ ਆ ਗਈ। ਉਹ ਮੁੰਡਾ ਕਹਿੰਦਾ ਜੀ ਹੁਣ ਇਹੀ ਚੱਕ ਕੇ ਕੈਮਰੇ ਦੇ ਅੱਗੇ ਬੋਲੋ ਵੀ ਕਿਹਦੀ ਕਾਲ ਆ ਗਈ।
ਹਾਂ ਭਾਜੀ ਨੂੰ ਸਾਡੇ ਵੱਲੋਂ ਵੀ ਮੁਬਾਰਕਾਂ।
ਠੀਕ ਹੈ, ਤੇ ਮੈਂ ਹਾਂ ਆ ਮੈਂ ਸਪੀਕਰ ਤੇ ਕਰਦਾ।
ਮੈਂ ਚਾਹੁੰਦਾ ਕਿ ਭਾਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਭਾਜੀ ਦਿਲ ਬਹੁਤ ਖੁਸ਼ ਹੋਇਆ ਆ ਕਿਉਂਕਿ ਅਸੀਂ ਬਹੁਤ ਉਡੀਕ ਰਹੇ ਸੀਗੇ ਨਾ Sucha Soorma ਨੂੰ, ਤੇ ਐਕਸਾਈਟਮੈਂਟ ਹੋਰ ਵੱਧ ਗਈ ਆ।
ਚਲੋ, thank you, ਨਹੀਂ, thank you very much, thank you, thank you ਸਾਰਿਆਂ ਦੀ।
ਜੀ, ਬੱਬੂ ਮਾਨ ਸਾਹਿਬ ਨੂੰ ਲਿਵਿੰਗ ਲੈਜੈਂਡ ਕਿਹਾ ਜਾਂਦਾ ਆ। ਉਹਨਾਂ ਦੀ ਫਿਲਮ ਦਾ ਪੌਣਾ ਪੰਜਾਬ ਉਡੀਕ ਰਿਹਾ ਸੀਗਾ, ਉਹ ਉਡੀਕਾਂ ਖਤਮ ਹੋਣਗੀਆਂ ਵੀਹ ਸਤੰਬਰ ਨੂੰ।
ਨਹੀਂ ਨਹੀਂ, ਅਸਲ 'ਚ ਕੀ ਹੈ, ਸਾਰੀ ਰਲੀ ਮਿਲੀ ਇੱਕ ਟੀਮ ਦੀ ਚੀਜ਼ ਹੁੰਦੀ ਹੈ ਤੇ ਸਾਰਿਆਂ ਦਾ ਐਫਰਟ ਹੁੰਦਾ ਹੈ ਔਰ ਉਹ ਉਹੀ ਹੈਗਾ ਇਹਦੇ 'ਚ, ਫਿਲਮ 'ਚ।
ਹਾਂ ਜੀ।
ਇਹ 'ਚ ਤੁਹਾਨੂੰ ਕੋਈ ਵੀ ਬੰਦਾ, ਇਹ ਤਾਂ ਚਲੋ ਤੁਸੀਂ ਕਹਿਤਾ, ਕੋਈ ਸਟਾਰ ਨਹੀਂ, ਕੋਈ ਵਿਲਨ ਨਹੀਂ, ਸਭ ਇਹ 'ਚ ਕਰੈਕਟਰ ਨੇ, ਰਾਈਟਰ, ਸਭ ਨੇ ਆਪਦੀ ਆਪਦੀ ਡਿਊਟੀ ਕੀਤੀ ਹੈ ਬਸ।
ਪਰ ਕੈਪਟਨ ਆਫ the ship ਇਹ ਬੈਠੇ ਨੇ, ਤਾਂ ਤੁਸੀਂ ਹੋਗੇ ਜੀ, ਸਾਨੂੰ ਚਲਾਉਣ ਵਾਲੇ ਤਾਂ ਤੁਸੀਂ ਹੋਗੇ ਭਾਜੀ।
ਨਹੀਂ ਨਹੀਂ, ਸਭ ਡਿਊਟੀ ਹੁੰਦੀ ਆ ਆਪਦੀ ਆਪਦੀ। ਹਾਂ, ਉਹ ਫਿਲਮ ਉਵੇਂ ਲੱਗੀ, ਉਵੇਂ ਲੱਗੀ।
ਤਾਂ ਕਹਿ
ਅੱਛਾ, ਮੈਂ ਨਾ ਸ਼ੇਰਾ ਤੈਨੂੰ ਡਿਸਟਰਬ ਤਾਂ ਕੀਤਾ ਸੀ।
ਮੈਂ ਜੀ ਭਾਜੀ।